ਬੁਲਟ ਤੇ ਪਟਾਕੇ ਪਾਉਣ ਵਾਲੇ ਆਹ ਵੀਡੀਓ ਜ਼ਰੂਰ ਦੇਖ ਲੈਣ। ਜੀ ਹਾਂ, ਦੱਸੀਏ ਕਿ ਮੋਗਾ ਦੇ ਵਿੱਚ ਪੁਲਿਸ ਵੱਲੋਂ ਆਪਣੇ ਬੁਲਟ ਦੇ ਉੱਤੇ ਪਟਾਕੇ ਚਲਾਉਣ ਵਾਲੇ, ਪਟਾਕੇ ਵਜਾਉਣ ਵਾਲੇ ਸਲੈਂਸਰਾਂ ਨੂੰ ਜਿਹੜਾ ਪੁਲਿਸ ਵੱਲੋਂ ਲਾਹ ਕੇ ਜਿਹੜਾ ਆ ਹਥੌੜਿਆਂ ਦੇ ਨਾਲ ਤੋੜ ਦਿੱਤਾ ਗਿਆ। ਇੱਕ ਵੱਖਰਾ ਜਿਹੜਾ ਆ ਕੰਮ ਜਿਹੜਾ ਪੁਲਿਸ ਵੱਲੋਂ ਮੋਗਾ ਦੇ ਵਿੱਚ ਕੀਤਾ ਗਿਆ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਪੁਲਿਸ ਵੱਲੋਂ ਬਾਰ-ਬਾਰ ਲੋਕਾਂ ਨੂੰ ਕਿਹਾ ਜਾ ਰਿਹਾ ਸੀ ਕਿ ਬੁਲਟ ਤੇ ਜਿਹੜੇ ਪਟਾਕੇ ਉਹ ਨਾ ਪਾਏ ਜਾਣ, ਤਾਂ ਲੇਕਿਨ ਲੋਕ ਜਿਹੜੇ ਨੇ ਉਹ ਸੁਧਰਨਾ ਨਾਂ ਨਹੀਂ ਸੀ ਲੈ ਰਹੇ। ਤਾਂ ਪੁਲਿਸ ਵੱਲੋਂ ਹੁਣ ਐਕਸ਼ਨ ਕਰਦਿਆਂ ਹੋਇਆ ਬੁਲਟ ਤੋਂ ਸਲੈਂਸਰ ਲਾਹ ਕੇ ਜਿਹੜਾ ਆ ਹੁਣ ਤੋੜ ਦਿੱਤੇ ਜਾ ਰਹੇ ਹਨ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਯੋਗ ਐਸਐਸਓ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਸਾਡੀ ਟ੍ਰੈਫਿਕ ਦੀ ਟੀਮ ਆ, ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਪੂਰੇ ਸੁਚਾਰੂ ਢੰਗ ਨਾਲ ਕੰਮ ਕਰ ਰਹੀ ਆ। ਪਿਛਲੇ ਦਿਨਾਂ ਤੋਂ ਅਸੀਂ ਪੁਲ ਦੇ ਪਟਾਕੇ ਜਿਹੜੇ ਆ, ਉਹਨਾਂ ਸੰਬੰਧੀ ਮੁਹਿੰਮ ਚਲਾਈ ਆ ਤੇ ਪਿਛਲੇ ਹਫ਼ਤੇ ਤੋਂ ਮੈਂ ਸਿਰਫ ਬੁਲਟ ਤੇ ਕੰਮ ਕਰ ਰਿਹਾ ਤੇ ਪੰਜ ਸੱਤ ਬੁਲਟ ਪਿਛਲੇ ਹਫ਼ਤੇ ਮੇਰੇ ਵੱਲੋਂ ਬੌਂਡ ਵੀ ਕੀਤੇ ਗਏ ਨੇ। ਤੇ ਅੱਜ ਸਾਡਾ ਸੀਗਾ ਮਿਸ਼ਨ ਵੀ ਜਿਹੜੇ ਪਟਾਕੇ ਪਾਉਂਦੇ ਨੇ ਸਲੈਂਸਰ, ਅੱਜ ਅਸੀਂ ਵੱਖ-ਵੱਖ ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ, ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿਹਨੇ ਪਟਾਕੇ ਮਾਰ ਕੇ ਲੰਘਦੇ ਆ, ਤੇ ਉਹਨਾਂ ਦੇ ਅਸੀਂ ਸਲੈਂਸਰ ਲੁਹਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ 10 ਤੋਂ 12 ਜਿਹੜੇ ਆ ਬੁਲਟ ਪਟਾਕੇ ਚਲਾਉਂਦੇ ਸੀ, ਉਹਨਾਂ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੇ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਤੇ ਇਸੇ ਤਰ੍ਹਾਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਰਹੂਗੀ। ਹਾਂਜੀ, ਜਿਹੜੀ ਸਾਡੀ ਕਾਰਵਾਈ ਚੱਲਦੀ ਆ, ਅਸੀਂ ਇਹਨਾਂ ਨੂੰ ਪੁੱਛਿਆ, ਜਿਹੜੇ ਇੱਕ ਦੋ ਦੁਕਾਨਦਾਰ ਨਿਗਾਹ ਦੇ ਵਿੱਚ ਆਏ ਨੇ, ਅਸੀਂ ਉਹਨਾਂ ਨੂੰ ਪਰਵਾਨੇ ਜਾਰੀ ਕਰਾਂਗੇ, ਨੋਟਿਸ ਭੇਜਾਂਗੇ। ਪਹਿਲਾਂ ਉਹਨਾਂ ਨੂੰ ਨੋਟਿਸ ਭੇਜ ਕੇ ਜਾਣ ਅਗਾਊ ਕਰਾਵਾਂਗੇ, ਜੇ ਨਾ ਉਹ ਆਪਣੀ ਕਾਰਵਾਈ ਤੋਂ ਬਾਜ਼ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਆਪਦੇ ਵੱਲੋਂ ਉਹਨਾਂ ਨੂੰ ਦੁਬਾਰੇ ਇੱਕ ਨੋਟਿਸ ਜਾਰੀ ਕੀਤੇ ਨੇ, ਕਰਕੇ ਉਹਨਾਂ ਤੋਂ ਪਹਿਲਾਂ ਪੁੱਛਾਂਗੇ, ਜੇ ਨਾ ਹੋਵੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕਿੰਨੇ ਕੁ ਅੱਜ ਜਿਹੜੇ ਬੁਲਟ ਜਿਹੜੇ ਬੰਦ ਕੀਤੇ ਗਏ ਔਰ ਕਿੰਨੇ ਦੇ ਚਲਾਨ ਕੀਤੇ?
ਅਸੀਂ ਅੱਜ 10 ਤੋਂ 12 ਜਿਹੜੇ ਬੁਲਟ ਹੈ, ਉਹਨਾਂ ਦੇ ਜਿਹੜੇ ਆ ਸਲੈਂਸਰ ਲਾਹ ਕੇ ਉਹਨਾਂ ਦੇ ਸਲੈਂਸਰ ਨਸ਼ਟ ਕੀਤੇ ਗਏ ਨੇ ਤੇ 5 ਤੋਂ 6 ਜਿਹੜੇ ਬੁਲਟ ਆ, ਪਿਛਲੇ ਹਫ਼ਤੇ ਮੇਰੇ ਵੱਲੋਂ ਕੰਪਾਊਂਡ ਬੰਦ ਕੀਤੇ ਗਏ ਸੀਗੇ 207 ਵਹੀਕਲ ਮੋਟਰ ਦੇ ਅਧੀਨ। ਹੁਣ ਅਸੀਂ ਸੁਣਿਆ, ਪਰ ਜਿਹੜੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਅਸੀਂ ਉਹਨਾਂ ਦੇ ਸਲੈਂਸਰ ਵੀ ਨਸ਼ਟ ਕੀਤੇ ਆ ਤੇ ਸਲੈਂਸਰਾਂ ਦੇ ਚਲਾਨ ਵੀ ਕੀਤੇ ਆ। ਅਸੀਂ ਕਿਸੇ ਨੂੰ ਸਪੇਅਰ ਨਹੀਂ ਕੀਤਾ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਵੀ ਸਾਡਾ ਪੁਲਿਸ ਪ੍ਰਸ਼ਾਸਨ ਦਾ, ਟ੍ਰੈਫਿਕ ਦਾ ਸਹਿਯੋਗ ਦਿਓ ਔਰ ਜੋ ਵੀ ਟ੍ਰੈਫਿਕ ਪੁਲਿਸ ਮਤਲਬ ਟ੍ਰੈਫਿਕ ਦੀ ਸਮੱਸਿਆ ਹੱਲ ਕਰਨ ਲਈ ਜਿਸ ਮਤਲਬ ਜਿਹੜੀਆਂ ਪਾਰਕਿੰਗਾਂ ਬਾਜ਼ਾਰ ਦੇ ਵਿੱਚ, ਆਪਣਾ ਹਸਪਤਾਲ ਦੇ ਵਿੱਚ ਆ, ਕਮੇਟੀ ਘਰ ਦੇ ਵਿੱਚ ਆ ਜਾਂ ਆਪਣਾ ਟਾਊਨ ਹਾਲ ਦੇ ਵਿੱਚ ਆ, ਉੱਥੇ ਆਪਣੇ ਵਹੀਕਲ ਪਾਰਕਿੰਗ ਦੇ ਵਿੱਚ ਲਾਓ। ਤੇ ਜਿਹੜੇ ਬੁਲਟ ਪਟਾਕੇ ਚਲਾਉਂਦੇ ਜਾਂ ਕਾਲੀਆਂ ਫਿਲਮਾਂ ਦੇ ਪਿਛਲੇ ਹਫ਼ਤੇ ਚਲਾਨ ਕੀਤੇ ਨੇ, ਕਾਲੀਆਂ ਫਿਲਮਾਂ ਪ੍ਰੈਸ਼ਰ ਹਾਰਨ ਉਹਨੇ ਵੀ ਚਲਾਨ ਕੀਤੇ ਨੇ। ਪ੍ਰੈਸ਼ਰ ਹਾਰਨ ਨਾਲ ਲਾ ਕੇ ਨਾ ਆਓ, ਕਾਲੀਆਂ ਫਿਲਮਾਂ ਨਾ ਲਾ ਕੇ ਆਓ। ਜਿਹੜੇ ਬੁਲਟ ਪਟਾਕੇ ਲਾ ਕੇ ਚਲਾਉਂਦੇ ਨਾ ਲੈ ਕੇ ਆਉਣ, ਉਹਨਾਂ ਦੇ ਖਿਲਾਫ ਫਿਰ ਸਖਤੀ ਨਾਲ ਕਾਰਵਾਈ ਚੱਲਦੀ ਰਹੇਗੀ। ਅਸੀਂ ਡਾਕੂਮੈਂਟ ਵੀ ਚੈੱਕ ਕਰਦੇ, ਇਹਨਾਂ ਦੇ ਘੱਟ ਹੁੰਦੇ ਸੀ, ਉਹਨਾਂ ਦੇ ਬਣਦੀ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਆ।
ਇੱਦਾਂ ਸਰ, ਜਿੱਦਾਂ ਪੁਲਿਸ ਕਾਰਵਾਈ ਕਰਦੀ ਹੈ, ਚਲਾਨ ਕੱਟਦੀ ਹੈ, ਜਦੋਂ ਮਾਲਕ ਨਹੀਂ ਹੁੰਦਾ ਹੈਗਾ, ਉਹਦਾ ਚਲਾਨ ਜਾਂ ਗੱਡੀ ਦੇ ਨਾਲ ਜਾਂ ਵਾਈਪਰ ਦੇ ਨਾਲ ਲਗਾ ਦਿੱਤਾ ਜਾਂਦਾ, ਫਿਰ ਮਾਲਕ ਨੂੰ ਕਿਵੇਂ ਪਤਾ ਲੱਗਦਾ ਹੈ ਮੇਰੀ ਗੱਡੀ ਦਾ ਚਲਾਨ?
ਇਹ ਉਹਨਾਂ ਦਾ ਜਿਹੜਾ ਫੋਨ ਨੰਬਰ ਹੁੰਦਾ ਨਾ ਜੀ, ਆਨਲਾਈਨ ਗੱਡੀ ਉਹਨਾਂ ਨੂੰ ਮੈਸੇਜ ਚਲਾ ਜਾਂਦਾ ਚਲਾਨ ਦਾ ਜੀ। ਹੁਣ ਤਾਂ ਸਾਰੇ ਚਲਾਨ ਆਨਲਾਈਨ ਹੀ ਆ ਜੀ, ਉਹਨਾਂ ਨੂੰ ਟੈਲੀਫੋਨ ਤੇ ਮੈਸੇਜ ਚਲਾ ਜਾਂਦਾ ਤੇ ਉਹ ਆਪਦਾ ਚਲਾਨ ਭਰ ਲੈਂਦੇ ਆ ਜੀ। ਲਗਾਤਾਰ ਕਾਰਵਾਈ ਜਾਰੀ ਰਹੇਗੀ ਜੀ।